ਠੀਕਰ ਫੋਰ ਦਿਲੀਸ ਸਿਰ ਪ੍ਰਭ ਪੁਰ ਕੀਆ ਪਇਆਨ। ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਅਰਜੁਨ ਹਰਿ ਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਏ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਗਰਬ ਗੰਜਨ ਦੁਸ਼ਟ ਭੰਜਨ, ਕਰੀਮੁਲ ਕਮਾਲ ਹੁਸਨੁਲ ਜਮਾਲ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਮੁਕੱਦਸ ਗੋਦ ਅੰਦਰ ਸਜ ਬੈਠੇ ਗੁਰੂ ਪਿਆਰ ਵਾਲਿਓ, ਹਜ਼ੂਰ ਨੇ ਕਿਰਪਾ ਕਰਕੇ ਸੰਧਿਆ ਵੇਲੇ ਦੇ ਵਿਸ਼ੇਸ਼ ਦੀਵਾਨ ਦੀ ਹਾਜ਼ਰੀ ਬਖਸ਼ਿਸ਼ ਕੀਤੀ ਹੈ, ਜਿੱਥੇ ਬੈਠ ਕੇ ਰੱਬੀ ਬਾਣੀ ਦੇ ਕੀਰਤਨ ਆਪਾਂ ਸਰਵਣ ਕੀਤੇ ਨੇ। ਸਮਾਂ ਹੈ ਗੁਰਮਤਿ ਵਿਚਾਰ ਦਾ। ਗੁਰੂ ਕਿਰਪਾ ਕਰੇ। ਆਓ ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਹਾਜ਼ਰੀ ਪਾਤਸ਼ਾਹ ਦੀ ਗੋਦ ਅੰਦਰ ਲਵਾਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖੀ ਅਧਿਕਾਰਾਂ ਦੇ ਰਖਵਾਲੇ, ਧਰਮ ਦੀ ਚਾਦਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਨਾਂ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਮਹੀਨਾਵਾਰ ਸਮਾਗਮਾਂ ਦੀ ਲੜੀ ਤਹਿਤ ਅੱਜ ਦੇ ਦੀਵਾਨ ਅੰਦਰ ਜੁੜ ਕੇ ਬੈਠੇ ਹਾਂ, ਜਿੱਥੇ ਹਰ ਰੋਜ਼ ਦੇ ਦੀਵਾਨ ਅੰਦਰ ਸਤਿਗੁਰਾਂ ਦੀ ਬਾਣੀ ਦੀ ਲੜੀਵਾਰ ਵਿਚਾਰ ਆਪਾਂ ਹਜ਼ੂਰ ਦੀ ਕਿਰਪਾ ਸਦਕਾ ਆਰੰਭ ਕੀਤੀ ਹੈ। ਅੱਜ ਦੇ ਦਿਨ ਜੋ ਪਾਵਨ ਸ਼ਬਦ ਸਤਿਗੁਰੂ ਨੇ ਬਖਸ਼ਿਸ਼ ਕੀਤਾ ਹੈ, ਉਹ ਹੈ ਤਿਲੰਗ ਮਹੱਲਾ ਨੌਵਾਂ। ਕਾਫੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਤਿਲੰਗ ਰਾਗ ਦਾ ਨਾਮ ਹੈ। ਨੌਵੇਂ ਪਾਤਸ਼ਾਹ ਦੀ ਇਹ ਪਾਵਨ ਬਾਣੀ ਹੈ। ਕਾਫੀ ਸ਼ਬਦ ਇੱਕ ਰਾਗ ਦਾ ਨਾਮ ਵੀ ਹੈ, ਰਾਗਣੀ ਦਾ ਨਾਮ ਹੈ। ਕਾਫੀ ਸ਼ਬਦ ਕਵਿਤਾ ਦੇ ਰੂਪ ਕਰਕੇ ਵੀ ਆਉਂਦਾ ਹੈ। ਅੱਗੇ ਮੰਗਲਾਚਰਨ ਕੀਤਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਆਪ ਹੀ ਪੈਦਾ ਕਰਨ ਵਾਲਾ, ਪਾਲਣ ਵਾਲਾ, ਮਾਰਨ ਵਾਲਾ, ਉਹਦਾ ਪ੍ਰਕਾਸ਼ ਆਪਣੇ ਆਪ ਤੋਂ, ਜੂਨਾਂ ਵਿੱਚ ਆਉਣ ਵਾਲਾ ਨਹੀਂ, ਤੇ ਐਸਾ ਰੱਬ ਮਿਲਦਾ ਗੁਰੂ ਦੀ ਕਿਰਪਾ ਦੇ ਨਾਲ, ਭਾਵ ਗੁਰ ਪ੍ਰਸਾਦ। ਹਜ਼ੂਰ ਕਿਰਪਾ ਕਰ ਰਹੇ ਨੇ, ਚੇਤਨਾ ਹੈ ਤਉ ਚੇਤ ਲੈ, ਕਿਉਂਕਿ ਬਾਣੀ ਨੇ ਥਾਂ ਥਾਂ ਤੇ ਇਹ ਗੱਲ ਸਮਝਾਈ ਹੈ, ਰਮਈਆ ਕੇ ਗੁਣ ਚੇਤ ਪਰਾਨੀ। ਇਹ ਗੱਲ ਕਹਿ ਕੇ ਸਾਨੂੰ ਸੰਬੋਧਨ ਕੀਤਾ ਹੈ, ਸਮਝ ਅਚੇਤ ਚੇਤ ਮਨ ਮੇਰੇ। ਨਰ ਅਚੇਤ ਪਾਪ ਤੇ ਡਰ ਰਹੇ, ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ।
12ਵਾਂ ਪੜਾਂਗੇ, ਉੱਥੇ ਬਚਨ ਮਿਲਣਗੇ, ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਪਾਤਸ਼ਾਹ ਇੱਥੇ ਆਖ ਰਹੇ ਨੇ ਚੇਤੇ ਕਰਨਾ ਰੱਬ ਨੂੰ। ਜੇ ਸਮਝ ਪੈ ਗਈ ਹੈ ਵੀ ਚੇਤੇ ਕਰਨ ਤੋਂ ਬਿਨਾਂ ਕੋਈ ਗੁਜ਼ਾਰਾ ਨਹੀਂ, ਉਹਦੀ ਯਾਦ, ਉਹਦੀ ਬੰਦਗੀ, ਉਹਦੀ ਇਬਾਦਤ ਤੋਂ ਬਿਨਾਂ ਕੋਈ ਗੁਜ਼ਾਰਾ ਨਹੀਂ, ਕਹਿਣ ਲੱਗੇ ਫਿਰ ਦੇਰ ਨਾ ਕਰ। ਚੇਤਨਾ ਹੈ ਤਉ ਚੇਤ ਲੈ, ਜੇ ਚਾਹੁੰਨਾ ਵੀ ਮੈਂ ਉਹਦਾ ਨਾਮ ਸਿਮਰਨਾ ਤੇ ਛੇਤੀ ਕਰ ਸਿਮਰ। ਨਿਸ ਦਿਨ ਮਹਿ ਪ੍ਰਾਨੀ, ਨਿਸ ਦਾ ਭਾਵ ਹੈ ਰਾਤ ਤੇ ਦਿਨ ਦਾ ਭਾਵ ਹੈ ਦਿਨ। ਜੇ ਸਮੇਂ ਅਧਿਆਪਕ ਸਾਰਾ ਸਾਲ ਪੜ੍ਹਾਵੇ ਪਰ ਪੇਪਰਾਂ ਦਾ ਨੇੜਾ ਜਿਹਾ ਆ ਜਾਵੇ, ਫਿਰ ਉਦੋਂ ਜਾ ਕੇ ਉਹ ਇਹ ਗੱਲ ਆਖ ਦਿੰਦਾ ਵੀ ਜੇ ਪਾਸ ਹੋਣਾ, ਪਤਾ ਹੈ ਵੀ ਪੜ੍ਹਨ ਤੋਂ ਬਿਨਾਂ ਪਾਸ ਹੋਇਆ ਨਹੀਂ ਜਾਣਾ, ਹੁਣ ਜੇ ਪੜ੍ਹਨਾ ਤੇ ਦਿਨ ਰਾਤ ਇੱਕ ਕਰ ਦਿਓ, ਕਿਉਂਕਿ ਇੱਕ ਇੱਕ ਕਰਕੇ ਤੁਹਾਡੇ ਦਿਨ ਹੁਣ ਘਟਣੇ ਸ਼ੁਰੂ ਹੋ ਗਏ ਨੇ, ਪੇਪਰ ਸਿਰ ਤੇ। ਇਸੇ ਤਰ੍ਹਾਂ ਕਈ ਵਾਰ ਜਦੋਂ ਆਪਾਂ ਸ਼ਬਦ ਵਰਤਦੇ ਹਾਂ ਵੀ ਭਾਈ ਹੁਣ ਆ ਬਚਿਆ, ਇਹਦੇ ਵਿੱਚੋਂ ਕੁਝ ਵਰਤਣਾ ਤੇ ਵਰਤ ਲੈ। ਪਾਤਸ਼ਾਹ ਆਖਦੇ ਨੇ ਜੇ ਰੱਬ ਨੂੰ ਯਾਦ ਕਰਨਾ ਤੇ ਛੇਤੀ ਯਾਦ ਕਰ, ਕਿਉਂਕਿ ਸਹਿਸਕ੍ਰਿਤੀ ਬਾਣੀ ਉੱਥੇ ਬਚਨ ਮਿਲਣਗੇ। ਜੇ ਤੇਰੇ ਮਨ ਦੇ ਵਿੱਚ ਇਹ ਖਿਆਲ ਆਵੇ ਵੀ ਮੈਂ ਧਰਮ ਦਾ ਕਾਰਜ ਕਰਨਾ, ਰੱਬ ਦਾ ਨਾਮ ਲੈਣਾ, ਕਹਿਣ ਲੱਗੇ ਦੇਰੀ ਨਾ ਕਰੀ, ਕੋਈ ਪਤਾ ਨਹੀਂ ਕਦੋਂ ਮਨ ਦਾ ਫੁਰਨਾ ਪਰਾਂ ਚਲਾ ਜਾਵੇ, ਧਰਮ ਦਾ ਕਰਮ ਕਰਨ ਦਾ ਖਿਆਲ ਬਿਨਸ ਜਾਵੇ। ਤੇ ਜੇ ਖਿਆਲ ਆਵੇ ਵੀ ਪਾਪ ਕਰਨਾ, ਚੋਰੀ ਕਰਨੀ ਹੈ, ਵਿਕਾਰ ਭੋਗਣੇ ਨੇ, ਕਹਿਣ ਲੱਗੇ ਦੇਰੀ ਨਾ ਕਰੀ, ਰੁਕ, ਸਮਾਂ ਲੈ, ਕਿਉਂਕਿ ਰੱਬ ਕਿਰਪਾ ਕਰੇ ਤੇਰੇ ਮਨ ਦਾ ਇਹ ਵਾਲਾ ਫੁਰਨਾ ਛੇਤੀ ਦੂਰ ਹੋ ਜਾਵੇ। ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਇੱਥੇ ਪਾਤਸ਼ਾਹ ਕਹਿ ਰਹੇ ਨੇ ਚੇਤਨਾ ਹੈ ਤਉ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਪੁੱਛਿਆ ਜੀ ਇਸ ਤਰ੍ਹਾਂ ਕਿਉਂ ਆਖਿਆ ਵੀ ਜੇ ਚੇਤਣਾ ਤੇ ਚੇਤ ਲੈ, ਜੇ ਯਾਦ ਕਰਨਾ ਤੇ ਯਾਦ ਕਰ ਲੈ, ਜੇ ਨਾਮ ਜਪਣਾ ਤੇ ਛੇਤੀ ਜਪ ਲੈ। ਪਾਤਸ਼ਾਹ ਕਹਿਣ ਲੱਗੇ ਛਿਨ ਛਿਨ ਔਦ ਬਿਹਾਤ ਹੈ ਫੂਟੇ ਘਟ ਜਿਉ ਪਾਨੀ। ਛਿਨ ਛਿਨ ਦਾ ਭਾਵ ਆਪਾਂ ਸਾਰੇ ਜਾਣਦੇ ਹਾਂ ਵੀ ਹੌਲੀ ਹੌਲੀ ਆਪਾਂ ਕਹਿੰਦੇ ਹਾਂ ਛਿਨ ਛਿਨ ਕਰਕੇ ਸਮਾਂ ਬੀਤਦਾ ਜਾ ਰਿਹਾ, ਇਹਦੇ ਵਾਸਤੇ ਸ਼ਬਦ ਖਿਨ ਵੀ ਆਵੇਗਾ। ਭਾਵ ਵੀ ਬਿਲਕੁਲ ਹੌਲੀ ਹੌਲੀ ਭਾਵੇਂ ਇਹ ਸਮਾਂ ਬੀਤਦਾ, ਹੌਲੀ ਹੌਲੀ ਵੀ ਆਪਣੀ ਰਫ਼ਤਾਰ ਦੇ ਨਾਲ ਬੀਤਦਾ ਗਿਆ ਤੇ ਇਹਨੇ ਇੱਕ ਦਿਨ ਬੀਤ ਜਾਣਾ। ਉਦਾਹਰਨ ਦਿੱਤੀ ਹੈ ਫੂਟੈ ਘਟ ਜਿਉ ਪਾਣੀ, ਘਟ ਕਿਹਾ ਜਾਂਦਾ ਘੜੇ ਨੂੰ, ਘੜਾ ਬਣਦਾ ਮਿੱਟੀ ਦਾ। ਹੁਣ ਆਪਾਂ ਕਹਿ ਸਕਦੇ ਹਾਂ ਵੀ ਅੱਜ ਦੇ ਸਮੇਂ ਵਿੱਚ ਤੇ ਬਰਤਨ ਬੜੇ ਧਾਤਾਂ ਦੇ ਬਣਦੇ ਨੇ, ਮੈਟਲ ਦਾ ਬਣਦਾ, ਕੋਈ ਤਾਂਬੇ ਦਾ ਬਣਾ ਲੈਂਦਾ, ਲੋਹੇ ਦਾ ਬਣਾਉਂਦਾ, ਸਟੀਲ ਦਾ ਬਣਾਉਂਦਾ। ਆਪਾਂ ਕਹਿਣ ਦੇ ਬਰਤਨ ਵਰਤਦੇ ਰਹੇ ਹਾਂ।
ਪਾਤਸ਼ਾਹ ਨੇ ਘੜੇ ਦੀ ਗੱਲ ਕੀਤੀ, ਘੜਾ ਮਿੱਟੀ ਦਾ ਬਣਦਾ ਹੈ, ਕਿਉਂਕਿ ਬਾਣੀ ਵਿੱਚ ਬਹੁਤੀ ਥਾਂ ਤੇ ਜਦੋਂ ਸਾਡੇ ਤਨ ਦੀ ਗੱਲ ਆਵੇਗੀ, ਸਤਿਗੁਰੂ ਜੀ ਨੇ ਮਿੱਟੀ ਸ਼ਬਦ ਵਰਤਿਆ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਮਿੱਟੀ ਸ਼ਬਦ ਆਵੇਗਾ, ਮਾਟੀ ਮਾਟੀ ਹੋਈ ਏਕ। ਸਤਿਗੁਰੂ ਇਹ ਬਚਨ ਕਰਨਗੇ, ਕਬੀਰਾ ਧੂਰ ਸਕੇਲ ਕੈ ਪੁਰੀਆਂ ਬਾਨੀ ਦੇ, ਦਿਵਸ ਚਾਰ ਕੋ ਪੇਖਣਾ ਅੰਤ ਖੇ ਕੀ ਖੇ। ਕਹਿਣ ਲੱਗੇ ਜਿਵੇਂ ਮਿੱਟੀ ਨੂੰ ਇਕੱਠਾ ਕਰਕੇ ਸਰੀਰ ਸਾਜ ਦਿੱਤਾ, ਪਰ 4 ਦਿਨਾਂ ਦੀ ਗੱਲ ਹੈ, ਇਹਨੇ ਖੇ ਦੀ ਖੇ ਬਣ ਜਾਣਾ, ਇਹਨੇ ਖਾਕ ਬਣ ਜਾਣਾ। ਇਸ ਕਰਕੇ ਇੱਥੇ ਵੀ ਮਿੱਟੀ ਦਾ ਸ਼ਬਦ ਆਇਆ। ਉਹਦਾ ਇੱਕ ਕਾਰਨ ਹੋਰ ਇਹ ਯਾਦ ਰੱਖਣਾ, ਜਦੋਂ ਮਿੱਟੀ ਦਾ ਬਰਤਨ ਟੁੱਟ ਜਾਂਦਾ ਹੈ, ਕੋਈ ਆਪਣੇ ਘਰ ਦੇ ਵਿੱਚ ਉਹਨੂੰ ਕਿਸੇ ਹੋਰ ਕਾਰਜ ਵਾਸਤੇ ਵਰਤਦਾ ਨਹੀਂ। ਕਿਸੇ ਧਾਤ ਦਾ ਬਰਤਨ ਤਿੜਕ ਜਾਵੇ, ਸਟੀਲ ਤਿੜਕ ਜਾਵੇ, ਲੋਹਾ ਕਿਤੇ ਟੁੱਟ ਜਾਵੇ, ਤੇ ਬਣਾਉਣ ਵਾਲਾ ਇਹ ਗੱਲ ਕਹਿ ਦਿੰਦਾ, ਮੇਰੇ ਕੋਲ ਲੈ ਆਵੋ, ਇਹਨੂੰ ਢਾਲ ਕੇ ਮੈਂ ਦੁਬਾਰਾ ਬਣਾ ਸਕਦਾ। ਕਿਉਂਕਿ ਸਟੀਲ ਨੂੰ ਢਾਲ ਕੇ, ਲੋਹੇ ਨੂੰ ਢਾਲ ਕੇ ਫੇਰ ਬਰਤਨ ਦਾ ਰੂਪ ਦਿੱਤਾ ਜਾ ਸਕਦਾ। ਪਰ ਜਿਹੜੀ ਮਿੱਟੀ ਦਾ ਇੱਕ ਵਾਰ ਘੜਾ ਬਣ ਕੇ ਟੁੱਟ ਜਾਵੇ, ਆਪਾਂ ਚੁੱਕ ਕੇ ਘਰ ਤੋਂ ਬਾਹਰ ਸੁੱਟਦੇ ਹਾਂ। ਸਤਿਗੁਰੂ ਕਹਿਣ ਲੱਗੇ ਇਸੇ ਤਰ੍ਹਾਂ ਸਰੀਰ ਮਿੱਟੀ ਦੇ ਘੜੇ ਦੀ ਨਿਆਈ ਹੈ। ਜਦੋਂ ਮਿੱਟੀ ਦਾ ਘੜਾ ਰੂਪੀ ਸਰੀਰ ਟੁੱਟ ਗਿਆ, ਕਿਸੇ ਨੇ ਦੁਬਾਰਾ ਵਰਤਣ ਦੀ ਗੱਲ ਨਹੀਂ ਕਰਨੀ, ਚੁੱਕ ਕੇ ਤੇ ਬਾਹਰ ਜਾ ਕੇ ਅੰਤਿਮ ਕਿਰਿਆਵਾਂ ਹੋਣਗੀਆਂ। ਅਗਲੀ ਗੱਲ, ਜੇ ਸਮੇਂ ਘੜੇ ਦੇ ਵਿੱਚ ਤੇੜ ਪੈ ਜਾਵੇ, ਤਿੜਕ ਜਾਵੇ, ਛੋਟਾ ਜਿਹਾ ਕਿਤੇ ਸੁਰਾਖ ਹੋ ਜਾਵੇ, ਜਿਹਨੂੰ ਆਪਾਂ ਕਹਿੰਦੇ ਆ ਵੀ ਇਹ ਲੀਕ ਕਰਦਾ, ਇਹਦੇ ਵਿੱਚੋਂ ਪਾਣੀ ਸਿਮਦਾ, ਤੇ ਬਹੁਤੀ ਵਾਰ ਆਪਾਂ ਧਿਆਨ ਨਹੀਂ ਦਿੰਦੇ ਵੀ ਚਲੋ ਛੋਟਾ ਜਿਹਾ ਕਿਤੇ ਸੁਰਾਖ ਹੈ, ਕਿੰਨਾ ਕੁ ਪਾਣੀ ਨਿਕਲ ਸਕਦਾ। ਪਰ ਪਾਤਸ਼ਾਹ ਕਹਿਣ ਲੱਗੇ ਇਸ ਛੋਟੇ ਸੁਰਾਖ ਰਾਹੀਂ ਸਿਮਦਾ ਹੋਇਆ ਪਾਣੀ ਇੱਕ ਦਿਨ ਤੇਰੇ ਘੜੇ ਨੂੰ ਖਾਲੀ ਕਰਨ ਦੀ ਤਾਕਤ ਰੱਖਦਾ। ਜਦੋਂ ਤੂੰ ਸੰਸਾਰ ਦੇ ਵਿੱਚ ਆਇਆ, ਜਦੋਂ ਮਾਂ ਦੇ ਗਰਭ ਤੋਂ ਸੰਸਾਰ ਦੇ ਵਿੱਚ ਤੂੰ ਦਾਖਲ ਹੋਇਆ, ਪਹਿਲੀ ਵਾਰ ਰੋਣ ਦੀ ਆਵਾਜ਼ ਆਈ, ਉਸੇ ਦਿਨ ਤੋਂ ਤੇਰੇ ਸਰੀਰ ਦੇ ਵਿੱਚੋਂ ਸਾਹਾਂ ਰੂਪੀ ਜਲ ਨੇ ਨਿਕਲਣਾ ਸ਼ੁਰੂ ਕਰ ਦਿੱਤਾ। ਇਹ ਯਾਦ ਰੱਖੀ, ਇੱਕ ਇੱਕ ਸਾਹ ਕਰਕੇ ਇਸ ਜਲ ਨੇ ਨਿਕਲ ਜਾਣਾ। ਕਿਉਂਕਿ ਜਦੋਂ ਘੜਾ ਤਿੜਕਦਾ, ਆਪਾਂ ਕਈ ਵਾਰ ਅਵੇਸਲੇ ਹੋ ਕੇ ਕਹਿ ਦਿੰਨੇ ਆ ਵੀ ਕੁਝ ਹੋਣ ਨਹੀਂ ਲੱਗਾ, ਕਿਤੇ ਪਾਣੀ ਨਹੀਂ ਜਾਵੇਗਾ। ਜਿਹੜੇ ਲੋਕ ਤੇ ਤਿੜਕੇ ਹੋਏ ਘੜੇ ਦਾ ਪਾਣੀ ਉਸ ਸਮੇਂ ਸਾਂਭ ਲੈਣ, ਵਰਤ ਲੈਣ, ਉਹ ਫਿਰ ਕਦੇ ਵੀ ਪਛਤਾਉਣਗੇ ਨਹੀਂ ਵੀ ਚਲੋ ਆਪਾਂ ਲੇਖੇ ਵਿੱਚ ਤੇ ਲਾਇਆ। ਪਰ ਜਿਨ੍ਹਾਂ ਨੇ ਉਸ ਤਿੜਕੇ ਘੜੇ ਵੱਲ ਖਿਆਲ ਨਾ ਦਿੱਤਾ, ਜਿਹੜੇ ਭੁੱਲ ਗਏ ਵੀ ਬੂੰਦ ਬੂੰਦ ਕਰਕੇ ਸਾਗਰ ਖਾਲੀ ਹੋ ਸਕਦਾ ਹੈ, ਪਾਤਸ਼ਾਹ ਕਹਿਣ ਲੱਗੇ ਫਿਰ ਉਹ ਦੁਬਾਰਾ ਜ਼ਿੰਦਗੀ ਖਤਮ ਹੋਣ ਤੋਂ ਬਾਅਦ ਪਛਤਾ ਤੇ ਸਕਦੇ ਨੇ, ਪਰ ਜੀਵਨ ਦੁਬਾਰਾ ਮਿਲਣਾ ਨਹੀਂ। ਇੱਥੇ ਇੱਕ ਵਖਰੇਵਾਂ, ਘੜਾ ਖਾਲੀ ਹੋ ਜਾਵੇ, ਕਿਉਂਕਿ ਫੂਟੈ ਘਟ ਜਿਉ ਪਾਣੀ ਸ਼ਬਦ ਹੈ, ਮੈਂ ਘਟ ਦੀ ਵਿਚਾਰ ਕਰਦਾ। ਘੜਾ ਖਾਲੀ ਹੋ ਜਾਵੇ, ਕੋਈ ਦੁਬਾਰਾ ਉਹਦੇ ਵਿੱਚ ਪਾਣੀ ਪਾ ਸਕਦਾ, ਦੂਜੀ ਵਾਰ ਨਿਕਲ ਜਾਵੇ ਪਾਣੀ ਫੇਰ ਪੈਂਦਾ, ਪਰ ਸਰੀਰ ਰੂਪੀ ਘੜੇ ਵਿੱਚੋਂ ਇੱਕ ਵਾਰ ਸਾਹ ਨਿਕਲਿਆ। ਭਗਤ ਫਰੀਦ ਸਾਹਿਬ ਜੀ ਨੇ ਬੜਾ ਪਿਆਰਾ ਜ਼ਿਕਰ ਕੀਤਾ, ਕਹਿਣ ਲੱਗੇ ਕੋਈ ਦਰਜੀ ਦੇ ਕੋਲ ਜਾਂਦਾ ਤੇ ਜਾ ਕੇ ਇਹ ਗੱਲ ਆਖਦਾ ਵੀ ਕੱਪੜਾ ਬੜਾ ਕੀਮਤੀ ਹੈ, ਇਹਨੂੰ ਚੰਗੀ ਤਰ੍ਹਾਂ ਸਿਉਣਾ, ਚੰਗੀ ਤਰ੍ਹਾਂ ਇਹਨੂੰ ਤਿਆਰ ਕਰੀ, ਬਣਾਵਟ ਚੰਗੀ ਹੋਵੇ। ਤੇ ਜਦੋਂ ਬਣਾਇਆ ਜਾਂਦਾ, ਜਦੋਂ ਤਿਆਰ ਹੋ ਜਾਂਦਾ, ਫਿਰ ਕੱਪੜਾ ਲੈਣ ਵੇਲੇ ਇੱਕ ਗੱਲ ਹੋਰ ਆਖਦਾ ਵੀ ਕੱਪੜਾ ਫਟੇਗਾ ਤੇ ਨਹੀਂ? ਚਲੋ ਉਹ ਵੀ ਆਖ ਦਿੰਦਾ ਵੀ ਨਹੀਂ ਫਟਦਾ, ਜੇ ਕਿਤੇ ਫਟ ਵੀ ਗਿਆ ਤੇ ਮੇਰੇ ਕੋਲ ਲੈ ਆਵੀਂ, ਮੈਂ ਦੁਬਾਰਾ ਧਾਗੇ ਦੇ ਨਾਲ ਸਿਉਂ ਦੇਣਾ। ਭਗਤ ਫਰੀਦ ਸਾਹਿਬ ਜੀ ਨੇ ਜ਼ਿਕਰ ਕੀਤਾ, ਕਹਿਣ ਲੱਗੇ ਹੋ ਸਕਦਾ ਕੱਪੜਾ ਫਟ ਜਾਵੇ, ਦਰਜੀ ਕੋਲ ਲੈ ਜਾਵੋ, ਧਾਗੇ ਦੇ ਨਾਲ ਦੁਬਾਰਾ ਸੀ ਦਵੇ, ਨਵਾਂ ਕਰ ਦਵੇ, ਪਰ ਜੇ ਸਰੀਰ ਰੂਪੀ ਕੱਪੜੇ ਵਿੱਚੋਂ ਸਵਾਸ ਨਿਕਲ ਗਏ, ਦੁਨੀਆ ਦੀ ਕੋਈ ਤਾਕਤ ਇਹਨੂੰ ਦੁਬਾਰਾ ਸਾਹਾਂ ਨੂੰ ਵਿੱਚ ਪਾਉਣ ਦੇ ਯੋਗ ਨਹੀਂ, ਕਿਉਂਕਿ ਫਰੀਦਾ ਖਿੰਥੜ ਮੇਖਾਂ ਅਗਲੀਆਂ ਜਿੰਦ ਨਾ ਕਾਈ ਮੇਖ, ਵਾਰੀ ਆਪੋ ਆਪਣੀ ਚੱਲੇ ਮਸਾਇਕ ਸੇਖ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ। ਪਾਤਸ਼ਾਹ ਕਹਿ ਰਹੇ ਨੇ ਛਿਨ ਛਿਨ ਔਦ ਬਿਹਾਤ ਹੈ। ਕਿਵੇਂ ਘਟਦਾ? ਉੱਥੇ ਤੇ ਪਾਣੀ ਸਿੰਮਦਾ, ਉੱਥੇ ਤੇ ਬੂੰਦ ਬੂੰਦ ਕਰਕੇ ਖਾਲੀ ਹੁੰਦਾ। ਇੱਥੇ ਪਾਤਸ਼ਾਹ ਕਹਿਣ ਲੱਗੇ ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਔਦ ਘਟੈ ਤਨ ਛੀਜੈ। ਜਿਵੇਂ ਕੱਪੜਾ ਛਿੱਜ ਜਾਂਦਾ, ਕੱਪੜਾ ਫਟ ਜਾਂਦਾ, ਇਸੇ ਤਰ੍ਹਾਂ ਉਮਰ ਘਟਦੀ ਜਾਂਦੀ ਹੈ। ਆਪਾਂ ਆਖਦੇ ਹਾਂ ਵੀ ਬੱਚਾ ਵੱਡਾ ਹੁੰਦਾ, ਪਰ ਸਤਿਗੁਰੂ ਕਹਿਣ ਲੱਗੇ ਅਸਲ ਦੇ ਵਿੱਚ ਇਹ ਵੱਡਾ ਨਹੀਂ, ਇਹ ਮੌਤ ਰੂਪੀ ਮੰਜ਼ਿਲ ਦੇ ਵੱਲ ਆਪਣਾ ਸਫ਼ਰ ਤੈਅ ਕਰਦਾ ਪਿਆ, ਦਿਨੋਂ ਦਿਨ ਇਹਦੀ ਉਮਰ ਮੁੱਕਦੀ ਜਾ ਰਹੀ ਹੈ। ਇੱਕ ਸਾਖੀਕਾਰ ਨੇ ਸਮਝਾਉਣ ਵਾਸਤੇ ਬੜਾ ਪਿਆਰਾ ਜ਼ਿਕਰ ਕੀਤਾ। ਕਹਿਣ ਲੱਗੇ ਨਗਰ ਦੇ ਵਿੱਚ ਇੱਕ ਫਕੀਰ ਰਹਿੰਦਾ ਤੇ ਇੱਕ ਨੌਜਵਾਨ ਉਸ ਫਕੀਰ ਦੇ ਕੋਲ ਰੋਜ਼ ਆਉਂਦਾ, ਟਿੱਚਰ ਕਰ ਜਾਂਦਾ, ਮਜ਼ਾਕ ਕਰ ਜਾਂਦਾ, ਮਖੌਲ ਕਰ ਜਾਂਦਾ ਤੇ ਫਕੀਰ ਹੱਸ ਕੇ ਟਾਲ ਦਿੰਦਾ। ਇੱਕ ਦਿਨ ਇਸੇ ਤਰ੍ਹਾਂ ਆਪਣੀ ਬੰਦਗੀ ਦੇ ਵਿੱਚ ਫਕੀਰ ਮਸ਼ਰੂਫ ਤੇ ਨੌਜਵਾਨ ਆ ਕੇ ਫੇਰ ਹਾਸੇ ਦੇ ਵਿੱਚ ਕੁਝ ਟਿਚਰਾਂ ਕਰਨ ਲੱਗਾ। ਫਕੀਰ ਕਹਿਣ ਲੱਗਾ ਵੀ ਕਿੱਧਰੋਂ ਆਇਆ ਤੇ ਕਿੱਧਰ ਚੱਲਿਆ? ਕਹਿਣ ਲੱਗਾ ਫਕੀਰ ਜੀ ਮੈਂ ਚੱਲਿਆ ਅੱਜ ਸ਼ਹਿਰ ਦੇ ਵਿੱਚ ਕੁਝ ਖਰੀਦਣ ਚੱਲਿਆ। ਕਹਿਣ ਲੱਗਾ ਜੀ ਹਾਂ ਖਰੀਦਣ ਚੱਲਿਆ। ਹੁਣ ਫਕੀਰ ਨੇ ਸੋਚਿਆ ਵੀ ਆ ਅੱਜ ਦਾ ਸਮਾਂ ਹੈ ਇਹਨੂੰ ਸਿੱਖਿਆ ਦੇਣ ਦਾ। ਕਹਿਣ ਲੱਗੇ ਆ ਮੇਰਾ ਇੱਕ ਸੌਦਾ ਹੈ, ਇਹ ਲੈ ਕੇ ਆਵੇਂਗਾ? ਕਹਿਣ ਲੱਗਾ ਜੀ ਕਿਉਂ ਨਹੀਂ, ਤੁਸੀਂ ਫਕੀਰ ਹੋ, ਚਲੋ ਮੈਂ ਮਖੌਲ ਕਰਦਾ ਰਹਿੰਦਾ, ਪਰ ਇੱਕੋ ਨਗਰ ਦੇ ਵਿੱਚ ਰਹਿੰਦੇ ਆ, ਤੁਸੀਂ ਦੱਸੋ ਵੀ ਲਿਆਉਣਾ ਕੀ ਹੈ? ਕਹਿਣ ਲੱਗੇ ਤਿੰਨ ਚੀਜ਼ਾਂ ਨੇ।
ਜਦੋਂ ਆਖਿਆ ਵੀ ਤਿੰਨ ਚੀਜ਼ਾਂ, ਕਹਿੰਦਾ ਕਾਗਜ਼ ਲਿਆ ਤੇ ਲਿਖ। ਨੌਜਵਾਨ ਨੇ ਕਿਹਾ ਵੀ ਲਿਖਣ ਦੀ ਲੋੜ ਨਹੀਂ, ਮੇਰਾ ਦਿਮਾਗ ਬੜਾ ਤੇਜ਼ ਹੈ, ਪਰ ਬਾਰ-ਬਾਰ ਕਹਿਣ ਤੇ ਉਹ ਲਿਖਣ ਲੱਗਾ। ਜਦੋਂ ਲਿਖਾਇਆ ਤੇ ਉਸ ਸਮੇਂ ਫਕੀਰ ਨੇ ਪਹਿਲਾ ਸੌਦਾ ਲਿਖਾਇਆ ਘਟੇ ਹੀ ਘਟੇ, ਦੂਜਾ ਸੌਦਾ ਲਿਖਾਇਆ ਵਧੇ ਹੀ ਵਧੇ, ਤੇ ਤੀਜਾ ਸੌਦਾ ਸੀ ਨਾ ਘਟੇ ਤੇ ਨਾ ਵਧੇ। ਹੁਣ ਨੌਜਵਾਨ ਨੇ ਪੜ੍ਹਿਆ, ਸਮਝ ਤੇ ਕੁਝ ਪਿਆ ਨਾ। ਸਭ ਤੋਂ ਪਹਿਲਾਂ ਪੰਸਾਰੀ ਕੋਲ ਜਾਂਦਾ, ਕਿਉਂਕਿ ਬਹੁਤੀਆਂ ਚੀਜ਼ਾਂ ਪੰਸਾਰੀ ਦੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਸਾਨੂੰ ਗਿਆਨ ਨਹੀਂ। ਜਾ ਕੇ ਪੁੱਛਦਾ ਵੀ ਆ ਕਿੱਥੋਂ ਮਿਲਦਾ? ਉਹ ਕਹਿਣ ਲੱਗੇ ਵੀ ਤੂੰ ਪਾਗਲ ਹੋਇਆ, ਇਸ ਨਾਮ ਦਾ ਕੋਈ ਸੌਦਾ ਹੀ ਨਹੀਂ। ਕਰਿਆਨੇ ਦੀ ਦੁਕਾਨ, ਕੱਪੜੇ ਦੀਆਂ ਦੁਕਾਨਾਂ, ਸਾਰਾ ਬਾਜ਼ਾਰ ਫੋਲ ਮਾਰਿਆ ਤੇ ਵਾਪਸ ਥੱਕ ਹਾਰ ਕੇ ਕਹਿਣ ਲੱਗਾ ਵੀ ਅੱਜ ਫਕੀਰ ਨੇ ਮੇਰੇ ਨਾਲ ਮਜ਼ਾਕ ਕੀਤਾ, ਮੈਂ ਰੋਜ਼ ਮਖੌਲ ਬਣਾਉਂਦਾ ਸਾਂ, ਅੱਜ ਇਹਨੇ ਮੇਰੇ ਨਾਲ ਮਜ਼ਾਕ ਕਰ ਲਿਆ, ਸੌਦਾ ਕੋਈ ਹੈ ਨਹੀਂ। ਵਾਪਸ ਮੁੜਦਾ ਤੇ ਸਾਖੀਕਾਰ ਆਖਦਾ ਰਸਤੇ ਦੇ ਵਿੱਚ ਇੱਕ ਫਕੀਰ ਹੋਰ ਮਿਲਦਾ ਜਿਹੜਾ ਛਾਂ ਵਿੱਚ ਬੈਠਾ ਰੱਬੀ ਭਜਨ ਵਿੱਚ ਜੁੜਿਆ। ਜਦੋਂ ਉਹਦੇ ਕੋਲ ਗਿਆ ਤੇ ਮਨ ਵਿੱਚ ਖਿਆਲ ਆਇਆ ਵੀ ਫਕੀਰਾਂ ਦੀ ਰਮਜ ਫਕੀਰ ਜਾਣਨ, ਕਿਉਂ ਨਾ ਹੋਵੇ ਮੈਂ ਇਹਨੂੰ ਕਾਗਜ਼ ਦਿਖਾਵਾਂ, ਇਹਦੇ ਕੋਲੋਂ ਸੌਦੇ ਦਾ ਪਤਾ ਲੱਗੇ ਮਿਲਦਾ ਕਿੱਥੋਂ ਹੈ, ਮੈਂ ਲੈ ਕੇ ਜਾਵਾਂ, ਫਿਰ ਮਖੌਲ ਉਡਾਉਣ ਜੋਗਾ ਰਵੇਗਾ ਨਹੀਂ। ਫਕੀਰ ਨੂੰ ਕਹਿਣ ਲੱਗਾ, ਜੀ ਇੱਕ ਮਦਦ ਕਰੋ, ਆ ਸੌਦਾ ਹੈ, ਤਿੰਨ ਚੀਜ਼ਾਂ ਨੇ, ਕਿਸੇ ਨੇ ਮੰਗਾਈਆਂ ਨੇ ਪਰ ਮੈਨੂੰ ਲੱਭੀਆਂ ਕੋਈ ਨਹੀਂ, ਤੁਸੀਂ ਸਿਆਣੇ ਲੱਗਦੇ ਹੋ, ਦੱਸੋ ਕੀ ਹੈ? ਜਦੋਂ ਪੜ੍ਹਿਆ ਵੀ ਘਟੇ ਹੀ ਘਟੇ, ਦੂਜਾ ਸੀ ਵਧੇ ਹੀ ਵਧੇ, ਤੀਜਾ ਸੀ ਨਾ ਘਟੇ ਨਾ ਵਧੇ। ਤੇ ਫਕੀਰ ਮੁਸਕਰਾ ਕੇ ਕਹਿਣ ਲੱਗਾ ਵੀ ਇਹ ਲਿਖਿਆ ਕਿਹਨੇ ਹੈ, ਮੰਗਵਾਇਆ ਕਿਹਨੇ ਹੈ? ਤੇ ਉਹ ਵੀ ਮੁਸਕਰਾ ਕੇ ਜਵਾਬ ਦੇਣ ਲੱਗਾ, ਜੀ ਤੁਹਾਡੇ ਵਰਗਾ ਇੱਕ ਫਕੀਰ ਸਾਡੇ ਨਗਰ ਵਿੱਚ ਵੀ ਰਹਿੰਦਾ, ਇਹ ਉਹਨੇ ਲਿਖਾਇਆ। ਤੇ ਉਹ ਫਕੀਰ ਬੋਲਣ ਲੱਗਾ, ਕਹਿਣ ਲੱਗਾ ਉਹ ਰੱਬੀ ਯਾਦ ਦੇ ਵਿੱਚ ਜੁੜਿਆ ਹੋਇਆ। ਅਸਲ ਦੇ ਵਿੱਚ ਉਹਨੇ ਕੋਈ ਸੌਦਾ ਨਹੀਂ ਮੰਗਵਾਇਆ, ਉਹਨੇ ਤੈਨੂੰ ਸਿੱਖਿਆ ਦਿੱਤੀ ਹੈ। ਕਹਿਣ ਲੱਗਾ ਜੀ ਜਵਾਬ ਹੀ ਦੇ ਦਿਓ ਵੀ ਕਾਰਨ ਕੀ ਸੀ? ਕਹਿਣ ਲੱਗੇ ਘਟੇ ਹੀ ਘਟੇ ਦੇ ਅੱਗੇ ਲਿਖ ਆਪਣੀ ਉਮਰ, ਵਧੇ ਹੀ ਵਧੇ ਦੇ ਅੱਗੇ ਲਿਖ ਆਪਣੀ ਤ੍ਰਿਸ਼ਨਾ, ਤੇ ਨਾ ਵਧੇ ਨਾ ਘਟੇ ਦੇ ਅੱਗੇ ਲਿਖ ਜਿਹੜੇ ਰੱਬ ਨੇ ਬਖਸ਼ੇ ਸਵਾਸ ਨੇ। ਜਦੋਂ ਉਹ ਸੌਦੇ ਦਾ ਉੱਤਰ ਲਿਖਾ ਕੇ ਫਕੀਰ ਕੋਲ ਆਇਆ ਤੇ ਕਹਿਣ ਲੱਗਾ, ਜੀ ਮੈਂ ਤੇ ਭੁੱਲ ਗਿਆ ਸਾਂ, ਰੋਜ਼ ਮਜ਼ਾਕ ਕਰਦਾ ਸਾਂ, ਪਰ ਅੱਜ ਜਿਹੜਾ ਸੌਦਾ ਤੁਸੀਂ ਮੈਨੂੰ ਦਿੱਤਾ ਇਹ ਤੇ ਸਾਰੀ ਜ਼ਿੰਦਗੀ ਵੀ ਮੈਂ ਭਟਕਦਾ ਰਹਿੰਦਾ, ਮਿਲਦਾ ਨਾ, ਪਰ ਅੱਜ ਪਤਾ ਲੱਗ ਗਿਆ ਜਿਹੜੀ ਉਮਰ ਮਿਲੀ ਹੈ ਇੱਕ ਇੱਕ ਸਾਹ ਕਰਕੇ ਘਟੇਗੀ, ਕਿਉਂਕਿ ਛਿਨ ਛਿਨ ਔਦ ਬਿਹਾਤ ਹੈ।
ਫੂਟੇ ਘਟ ਜਿਉ ਪਾਨੀ। ਇਹ ਪਤਾ ਲੱਗ ਗਿਆ ਵੀ ਇਨਸਾਨ ਦੀ ਤ੍ਰਿਸ਼ਨਾ ਮੁੱਕਣ ਵਾਲੀ ਨਹੀਂ। ਤ੍ਰਿਸ਼ਨਾ ਵਿਰਲੇ ਹੀ ਕੀ ਬੁੱਝੀ ਹੈ, ਕੋਟ ਜੋਰੈ ਲਾਖ ਕਰੋਰੈ ਮਨ ਨਾ ਹੋਰੈ, ਪਰੈ ਪਰੈ ਹੀ ਕੋ ਲੁੱਝੀ ਹੈ। ਸਹਿਸ ਖਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਤੇ ਤੀਜੀ ਗੱਲ ਅੱਜ ਮੈਂ ਪੱਲੇ ਬੰਨ ਲਈ ਹੈ, ਜਿੰਨੇ ਸਾਹ ਰੱਬ ਨੇ ਦੇ ਕੇ ਭੇਜੇ, ਦੁਨੀਆ ਦੀ ਕੋਈ ਤਾਕਤ ਨਹੀਂ ਹੈ ਉਹਨਾਂ ਨੂੰ ਘਟਾ ਜਾਂ ਫਿਰ ਵਧਾ ਸਕੇ, ਕਿਉਂਕਿ ਗੌੜੀ 52 ਅੱਖਰੀ ਵਿੱਚ ਪਾਤਸ਼ਾਹ ਦਾ ਫਰਮਾਨ ਹੈ, ਘਣ ਘਾਲੇ ਸੁਭ ਦਿਵਸ ਚਾਰ, ਨਹਿ ਬੜਨ ਘਟਨ ਤਿਲ ਸਾਰ। ਇੱਕ ਤਿਲ ਮਾਤਰ ਵੀ ਕਿਸੇ ਦੀ ਤਾਕਤ ਨਹੀਂ ਹੈ ਸਾਹਾਂ ਨੂੰ ਵਧਾ ਲਵੇ, ਤੇ ਨਾ ਕੋਈ ਆਪਣੇ ਯਤਨਾਂ ਦੇ ਨਾਲ ਨਾ ਆਪਣੇ ਤੇ ਨਾ ਕਿਸੇ ਦੇ ਸਾਹਾਂ ਨੂੰ ਘਟਾ ਸਕਦਾ। ਪਾਤਸ਼ਾਹ ਕਹਿਣ ਲੱਗੇ, ਤਿੜਕੇ ਘੜੇ ਦੇ ਪਾਣੀ ਵਾਂਗ ਤੇਰੀ ਜ਼ਿੰਦਗੀ ਵਿੱਚੋਂ ਸਾਹ ਬੀਤਦੇ ਜਾਂਦੇ ਨੇ, ਚਾਹੀਦਾ ਹੈ ਇਹਨਾਂ ਨੂੰ ਲੇਖੇ ਲਾ, ਨਹੀਂ ਤੇ ਇਹਨਾਂ ਨੇ ਤੇ ਆਪਣੇ ਸਮੇਂ ਦੇ ਨਾਲ ਚਲੇ ਹੀ ਜਾਣਾ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪਹਿ ਲੀਜੇ। ਛਿਨ ਛਿਨ ਤਨ ਛੀਜੈ ਜਰਾ ਜਨਾਵੈ। ਜ਼ਰਾ ਦਾ ਭਾਵ ਹੁੰਦਾ ਬਜ਼ੁਰਗੀ। ਕਹਿਣ ਲੱਗੇ ਪਲ ਪਲ ਕਰਕੇ ਸਾਹ ਘਟਦੇ ਪਏ ਨੇ, ਬਜ਼ੁਰਗੀ ਆਉਂਦੀ ਪਈ ਹੈ, ਤਨ ਬੀਤਦਾ ਪਿਆ, ਤਬ ਤੇਰੀ ਓਟ ਕੋਈ ਪਾਣੀਓ ਨਾ ਪਾਵੈ। ਇੱਕ ਦਿਨ ਐਸਾ ਸਮਾਂ ਆਉਣਾ ਤੈਨੂੰ ਕੋਈ ਬੁੱਕ ਪਾਣੀ ਦਾ ਪਿਆਉਣ ਵਾਲਾ ਵੀ ਨਹੀਂ ਰਹਿਣਾ। ਇਸ ਕਰਕੇ ਚੇਤਨਾ ਹੈ ਤਉ ਚੇਤ ਲੈ ਨਿਸ ਦਿਨ ਮਹਿ ਪ੍ਰਾਨੀ, ਛਿਨ ਛਿਨ ਔਦ ਬਿਹਾਤ ਹੈ ਫੂਟੇ ਘਟ ਜਿਉ ਪਾਣੀ। ਅੱਗੇ ਕਿਰਪਾ ਕੀਤੀ, ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ। ਇਹ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਬਾਣੀ ਵਿੱਚ ਬੜਿਆਂ ਸ਼ਬਦਾਂ ਵਿੱਚ ਇਹ ਜ਼ਿਕਰ ਮਿਲੇਗਾ। ਅਸਥਿਰ ਜੋ ਮਾਨਿਓ ਦੇ ਸੋ ਤੋ ਤੇਰੋ ਹੋਏ ਹੈ ਖੇ, ਕਿਉ ਨਾ ਹਰ ਕੋ ਨਾਮ ਲੇ। ਇਹਦਾ ਭਾਵ ਹੈ ਨਾਮ ਕਿਉਂ ਨਹੀਂ ਲੈਂਦਾ? ਮੂਰਖ ਨਿਲਾਜ ਰੇ, ਤੂੰ ਮੂਰਖ ਹੈ, ਤੂੰ ਨਿਰਲਾਜ ਹੈ, ਤੈਨੂੰ ਲਾਜ ਨਹੀਂ ਆਉਂਦੀ। ਇੱਥੇ ਪਾਤਸ਼ਾਹ ਕਹਿ ਰਹੇ ਨੇ, ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ। ਤੂੰ ਮੂਰਖ ਹੈ, ਗਿਆਨ ਤੋਂ ਹੀਣਾ, ਅਗਿਆਨਤਾ ਦੇ ਨਾਲ ਭਰਿਆ ਹੋਇਆ। ਝੂਠੈ ਲਾਲਚ ਲਾਗ ਕੈ ਨਹਿ ਮਰਨ ਪਛਾਨਾ। ਤੂੰ ਝੂਠੇ ਲਾਲਚ ਦੇ ਪਿੱਛੇ ਲੱਗ ਕੇ ਉਹ ਚੀਜ਼ ਵਿਸਾਰ ਦਿੱਤੀ ਹੈ ਜਿਹੜੀ ਸਦਾ ਵਾਸਤੇ ਸੱਚ ਹੈ। ਕੋਈ ਪੁੱਛੇ ਵੀ ਸੱਚ ਕੀ ਹੈ, ਕਹਿਣਗੇ ਜਾਂ ਤੇ ਰੱਬ ਦਾ ਨਾਂ ਤੇ ਜਾਂ ਫਿਰ ਮੌਤ। ਕਿਉਂਕਿ ਸਹਿਸਕ੍ਰਿਤੀ ਬਾਣੀ ਵਿੱਚ ਇਹ ਬਚਨ ਨੇ ਵੀ ਜਿਹੜਾ ਜੰਮਣਾ ਹੈ ਉਹ ਝੂਠ ਹੈ, ਜਿਹੜਾ ਮਰਨਾ ਉਹ ਸੱਚ ਹੈ।
ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇੱਕ ਵਾਰ ਇਸੇ ਤਰ੍ਹਾਂ ਸੌਦਾ ਖਰੀਦਣ ਵਾਸਤੇ ਇੱਕ ਸਿੱਖ ਨੂੰ ਭੇਜਿਆ ਸੀ ਲਾਹੌਰ ਦੇ ਬਾਜ਼ਾਰ ਵਿੱਚ ਵੀ ਸੱਚ ਤੇ ਝੂਠ ਲੈ ਕੇ ਆ। ਉਹ ਵੀ ਇਸ ਸਾਖੀ ਦੀ ਤਰ੍ਹਾਂ ਸਾਰਾ ਬਾਜ਼ਾਰ ਘੁੰਮਿਆ, ਪਰ ਇੱਕ ਸਿੱਖ ਦੀ ਸ਼ਰਨ ਵਿੱਚ ਗਿਆ। ਉਹਨੇ ਜਵਾਬ ਦਿੱਤਾ, ਕਹਿਣ ਲੱਗਾ ਤੇਰਾ ਸੌਦਾ ਮੇਰੇ ਕੋਲ ਹੈ, ਜੇ ਝੂਠ ਲੈਣਾ ਤੇ ਉਹਦਾ ਭਾਵ ਹੈ ਜੀਵਨ, ਜੇ ਸੱਚ ਲੈਣਾ ਤੇ ਉਹਦਾ ਭਾਵ ਹੈ ਮੌਤ। ਹਜ਼ੂਰ ਕਹਿਣ ਲੱਗੇ ਝੂਠੈ ਲਾਲਚ ਲਾਗ ਕੈ ਨਹਿ ਮਰਨ ਪਛਾਨਾ, ਤੈਨੂੰ ਮੌਤ ਭੁੱਲੀ ਐ, ਤੈਨੂੰ ਮਰਨਾ ਭੁੱਲ ਗਿਆ। ਅੱਜ ਹੂੰ ਕੱਛ ਬਿਗੜਿਓ ਨਹੀਂ, ਪਰ ਫੇਰ ਵੀ ਢੈਂਦੀ ਕਲਾ ਵਿੱਚ ਨਹੀਂ ਭੇਜਿਆ ਵੀ ਤੂੰ ਇੱਥੇ ਰੋਣ ਲੱਗ ਪੈ ਵੀ ਜੀਵਨ ਬੀਤ ਗਿਆ, ਇੱਥੇ ਬਹਿ ਕੇ ਗੋਡਿਆਂ ਵਿੱਚ ਸਿਰ ਦੇ ਲੈ ਵੀ ਹੁਣ ਮੈਂ ਕੀ ਕਰਾਂ। ਪਾਤਸ਼ਾਹ ਕਹਿਣ ਲੱਗੇ ਅੱਜ ਹੂੰ ਕੱਛ ਬਿਗੜਿਓ ਨਹੀਂ, ਅਜੇ ਕੁਛ ਵੀ ਵਿਗੜਿਆ ਨਹੀਂ। ਜੋ ਪ੍ਰਭ ਗੁਣ ਗਾਵੈ, ਇੱਥੇ ਜੋ ਦਾ ਭਾਵ ਜੇ ਦੇ ਅਰਥਾਂ ਵਿੱਚ ਆਉਣਾ ਹੈ। ਅੱਜ ਵੀ ਜੇ ਰੱਬ ਦੇ ਗੁਣ ਗਾ ਲਵੇਂ ਤੇ ਕੁਝ ਵੀ ਵਿਗੜਿਆ ਨਹੀਂ। ਚਲੋ ਭਾਈ ਨੰਦ ਲਾਲ ਜੀ ਆਖਦੇ ਨੇ ਆਗੈ ਸੁਧਰ ਚਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ, ਜੋ ਬੀਤ ਗਿਆ ਉਹਨੂੰ ਕੋਈ ਦੁਨੀਆ ਦੀ ਤਾਕਤ ਵਾਪਸ ਲਿਆਉਣ ਦੇ ਯੋਗ ਨਹੀਂ। ਜਿਹੜਾ ਸਮਾਂ ਲੰਘ ਚੁੱਕਾ ਉਹਦੇ ਤੇ ਪਛਤਾਵਾ ਕਰਨ ਦਾ ਕੋਈ ਲਾਭ ਨਹੀਂ। ਪਾਤਸ਼ਾਹ ਆਖਦੇ ਨੇ ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੈ, ਇਸ ਕਰਕੇ ਅੱਜ ਹੂੰ ਕਛ ਬਿਗੜਿਓ ਨਹੀਂ, ਜੋ ਪ੍ਰਭ ਗੁਣ ਗਾਵੈ ਕਹੋ ਨਾਨਕ ਤੇਹ ਭਜਨ ਤੇ ਨਿਰਭੈ ਪਦ ਪਾਵੈ। ਕਹਿਣ ਲੱਗੇ ਰੱਬ ਦੇ ਭਜਨ ਤੋਂ ਬਿਨਾਂ ਛੁਟਕਾਰਾ ਨਹੀਂ। ਕਹੋ ਨਾਨਕ ਏ ਤਤ ਵਿਚਾਰਾ, ਬਿਨ ਹਰ ਭਜਨ ਨਾਹੀ ਛੁਟਕਾਰਾ। ਇੱਥੇ ਕਹਿ ਰਹੇ ਨੇ ਕਹੋ ਨਾਨਕ ਤੇਹ ਭਜਨ ਤੇ, ਉਹਦੇ ਭਜਨ ਤੋਂ, ਉਹਦੀ ਬੰਦਗੀ ਤੋਂ, ਉਹਦੀ ਯਾਦ ਤੋਂ, ਜਿਨ੍ਹਾਂ ਨੇ ਭਗਤੀ ਕਰ ਲਈ, ਬੰਦਗੀ ਕਰ ਲਈ, ਨਿਰਭੈ ਪਦ ਪਾਵੈ। ਨਿਰਭੈ ਪਦ ਦਾ ਭਾਵ ਹੁੰਦਾ ਐਸੀ ਅਵਸਥਾ ਜਿੱਥੇ ਜਾ ਕੇ ਮੌਤ ਦਾ ਡਰ ਹੀ ਮੁੱਕ ਜਾਂਦਾ। ਮੈਂ ਅਕਸਰ ਬੇਨਤੀ ਕਰਦਾ, ਮੌਤ ਮੁੱਕਦੀ ਨਹੀਂ, ਮੌਤ ਰੁਕਦੀ ਨਹੀਂ, ਮੌਤ ਦਾ ਡਰ ਮੁੱਕ ਜਾਂਦਾ। ਜਿਹੜੇ ਮੌਤ ਦੇ ਡਰ ਨੇ ਵੱਡਿਆਂ ਵੱਡਿਆਂ ਨੂੰ ਡੁਲਾ ਦਿੱਤਾ, ਜਿਹੜੇ ਮੌਤ ਦੇ ਅੱਗੇ ਪਾਤਸ਼ਾਹ ਆਖਦੇ ਨੇ ਆ ਦੇਵੀ ਦੇਵਤੇ ਵੀ ਮੌਤ ਦੇ ਚੱਕਰ ਤੋਂ ਬਚ ਨਹੀਂ ਸਕੇ। ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸ਼ਿਵਜੂ ਅਵਤਰਾ। ਵੀ ਜਿਨ੍ਹਾਂ ਨੂੰ ਲੋਕਾਂ ਨੇ ਮੌਤ ਦਾ ਦੇਵਤਾ ਵੀ ਕਿਹਾ ਵੀ ਇਹ ਸਾਰਿਆਂ ਨੂੰ ਮਾਰਨ ਵਾਲਾ, ਇਸ ਕਰਕੇ ਇਹਦੀ ਭਗਤੀ ਵਧੇਰੇ ਹੋਵੇ। ਪਾਤਸ਼ਾਹ ਕਹਿਣ ਲੱਗੇ ਉਹਨਾਂ ਵਿੱਚੋਂ ਕੋਈ ਵੀ ਮੌਤ ਤੋਂ ਬਚਦਾ ਨਹੀਂ। ਹਾਂ, ਜਿਹੜਾ ਗੁਰੂ ਦੇ ਨਾਮ ਦੇ ਨਾਲ, ਰੱਬ ਦੇ ਨਾਮ ਦੇ ਨਾਲ ਜੁੜ ਜਾਂਦਾ, ਉਹ ਇਸ ਮੌਤ ਦਾ ਭੈ ਕਬੂਲ ਨਹੀਂ ਕਰਦਾ। ਇਸੇ ਕਰਕੇ ਔਰੰਗਜ਼ੇਬ ਦੇ ਜ਼ੁਲਮ ਦੇ ਭੈ ਅੱਗੇ ਸਾਰਿਆਂ ਨੇ ਗੋਡੇ ਟੇਕ ਦਿੱਤੇ ਸਨ, ਪਰ ਜਦੋਂ ਕਿਰਪਾ ਰਾਮ ਦੇ ਕੋਲ ਇਹ ਗੱਲ ਗਈ ਤੇ ਉਹਨੇ ਇਸ ਗੱਲ ਦਾ ਅਕੀਦਾ ਉਹਨਾਂ ਪੰਡਤਾਂ ਨੂੰ ਕਰਾਇਆ ਵੀ ਕਿਉਂ ਪਛਤਾਉਂਦੇ ਹੋ, ਕਿਉਂ ਵਿਰਲਾਪ ਕਰਦੇ ਹੋ? ਮੈਂ ਜਾਣਦਾ ਗੁਰੂ ਨਾਨਕ ਦਾ ਘਰ ਐਸਾ ਹੈ ਜਿੱਥੇ ਨਾ ਜ਼ੁਲਮ ਦਾ ਡਰ, ਨਾ ਜਿੱਥੇ ਮੌਤ ਦਾ ਡਰ। ਇਸੇ ਤਰ੍ਹਾਂ ਹੋਇਆ, ਸਤਿਗੁਰੂ ਜੀ ਨੇ ਉਹਨਾਂ ਨਿਤਾਣਿਆਂ ਦੀ ਬਾਂਹ ਫੜੀ ਤੇ ਆਪਣੇ ਸੀਸ ਦਾ ਠੀਕਰਾ ਦਿੱਲੀ ਦੇ ਸਿਰ ਤੇ ਭੰਨ ਕੇ ਤੇ ਉਸ ਜ਼ੁਲਮ ਦੀ ਹਨੇਰੀ ਨੂੰ ਸਦਾ ਵਾਸਤੇ ਠੱਲ ਕੇ ਰੱਖ ਦਿੱਤਾ। ਜਿਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਬਾਰੇ ਉਰਦੂ ਦੇ ਕਵੀ ਨੇ ਲਿਖਿਆ, ਫਿਰ ਉਠੀ ਆਖਰ ਸਦਾ ਤੌਹੀਦ ਕੀ ਪੰਜਾਬ ਸੇ, ਹਿੰਦ ਕੋ ਮਰਦੇ ਕਾਮਲ ਨੇ ਜਗਾਇਆ ਖਾਬ ਸੇ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਇਹ ਗੱਲ ਕਹੀ, ਅਸਲ ਵਿੱਚ ਧਰਮੀ ਉਹ ਹੈ, ਭੈ ਕਾਹੂ ਕੋ ਦੇਤ ਨੈ ਨਹਿ ਪੈ ਮਾਨਤ ਆਨ, ਜਿਹੜਾ ਨਾ ਤੇ ਕਿਸੇ ਦਾ ਡਰ ਮੰਨਦਾ, ਨਾ ਕਿਸੇ ਨੂੰ ਡਰ ਦਿੰਦਾ। ਇਹਦਾ ਭਾਵ ਹੈ ਉਦੋਂ ਦੋਨੋਂ ਧਿਰਾਂ ਆਪਣੇ ਧਰਮ ਤੋਂ ਡੋਲ ਚੁੱਕੀਆਂ ਸਨ। ਔਰੰਗਜ਼ੇਬ ਡਰ ਦੇ ਰਿਹਾ ਸੀ ਤੇ ਜਿਹੜੇ ਉਸ ਸਮੇਂ ਪੁਕਾਰ ਲੈ ਕੇ ਆਏ ਸਨ ਉਹ ਡਰ ਮੰਨ ਰਹੇ ਸਨ। ਸਤਿਗੁਰੂ ਨੇ ਡਰ ਦੇਣ ਵਾਲੇ ਨੂੰ ਵੀ ਤਾੜਨਾ ਕੀਤੀ ਤੇ ਜਿਹੜੇ ਡਰ ਮੰਨ ਰਹੇ ਸਨ ਉਹਨਾਂ ਦੇ ਵੀ ਅੰਦਰ ਨੂੰ ਝੰਜੋੜਿਆ ਵੀ ਕਿਹੜੀ ਗੱਲ ਕਰਕੇ ਇੱਕ ਦੁਨਿਆਵੀ ਰਾਜ ਭਾਗ ਤੇ ਬੈਠੇ ਬਾਦਸ਼ਾਹ ਕੋਲੋਂ ਡਰਦੇ ਹੋ, ਜਿੱਦਣ ਮੌਤ ਆਉਣੀ ਹੈ ਉਹਨੇ ਕਿਸੇ ਦਾ ਲਿਹਾਜ਼ ਨਹੀਂ ਕਰਨਾ, ਚਾਹੇ ਉਹ ਦਿੱਲੀ ਦੇ ਤਖਤ ਤੇ ਬੈਠਾ ਔਰੰਗਜ਼ੇਬ ਹੈ ਤੇ ਚਾਹੇ ਤੁਸੀਂ ਅੱਜ ਜ਼ੁਲਮ ਤੋਂ ਡਰਦੇ ਹੋਏ ਇੱਥੇ ਆ ਗਏ ਹੋ। ਰਾਜਾ ਪਰਜਾ ਸਮ ਕਰ ਮਾਰੇ, ਐਸੋ ਕਾਲ ਬਡਾਨੀ ਦੇ ਗੁਰੂ ਕਿਰਪਾ ਕਰੇ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਉਹਨਾਂ ਦਾ ਸ਼ਹੀਦੀ ਸ਼ਤਾਬਦੀ ਪੁਰਬ ਜਿਹੜਾ 25 ਨਵੰਬਰ ਨੂੰ ਆ ਰਿਹਾ ਹੈ, ਉਸੇ ਲੜੀ ਤਹਿਤ ਅੱਜ ਦੇ ਮਹੀਨਾਵਾਰ ਦੀਵਾਨ ਅੰਦਰ ਸੱਜ ਕੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 35 ਨੰਬਰ ਸ਼ਬਦ ਦੀ ਵਿਚਾਰ ਸਾਂਝੀ ਕੀਤੀ ਹੈ। ਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਹਰ ਰੋਜ਼ ਸੰਧਿਆ ਦੇ ਦੀਵਾਨ ਵਿੱਚ 7:30 ਤੋਂ 8:15 ਵਜੇ ਤੱਕ ਇੱਕ ਇੱਕ ਕਰਕੇ ਸਮੁੱਚੇ ਸ਼ਬਦ, ਕਿਉਂਕਿ 59 ਸ਼ਬਦ ਤੇ 57 ਸ਼ਲੋਕ ਨੇ ਪਾਤਸ਼ਾਹ ਦੇ, ਉਹਨਾਂ ਸਾਰਿਆਂ ਸ਼ਬਦਾਂ ਤੇ ਸ਼ਲੋਕਾਂ ਦੀ ਵਿਚਾਰ ਸਤਿਗੁਰੂ ਜੀ ਦੀ ਕਿਰਪਾ ਦੇ ਸਦਕਾ ਆਰੰਭ ਕੀਤੀ ਹੈ। ਸਤਿਗੁਰੂ ਕਿਰਪਾ ਕਰਨਗੇ, ਉਹ ਵਿਚਾਰ ਸੰਪੂਰਨ ਵੀ ਹੋਵੇਗੀ। ਆਪ ਜੀ ਜ਼ਰੂਰ ਸੰਧਿਆ ਵੇਲੇ ਆ ਕੇ ਲਾਹਾ ਲਿਆ ਕਰੋ। ਜਿਹੜੇ ਨਹੀਂ ਦੀਵਾਨ ਵਿੱਚ ਪਹੁੰਚ ਸਕਦੇ ਉਹ ਗੁਰਦੁਆਰਾ ਸਾਹਿਬ ਸੈਕਟਰ 22 ਦਾ ਜੋ ਅਧਿਕਾਰਕ YouTube channel ਹੈ ਉਹਦੇ ਤੇ ਲਾਈਵ ਟੈਲੀਕਾਸਟ ਵੇਖ ਸਕਦੇ ਹੋ। ਭੁੱਲਾਂ ਦੀ ਖਿਮਾ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।